ਹਾਂਜੀ, ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਵਰਕਰ। ਸਾਨੂੰ ਸਾਡੇ ਹੈਲਪਲਾਈਨ ਨੰਬਰ ਨੜਿਨਵੇਂ ਅੱਠ ਸਤਾਸੀ ਛਿਆਲੀ ਜ਼ੀਰੋ ਛਿਆਲੀ 'ਤੇ ਇੱਕ ਕਾਲ ਆਈ ਸੀ ਕਿ ਪਿੰਡ ਭਗਵਾਨਗੜ੍ਹ, ਜੋ ਭੁੱਖਿਆਂ ਵਾਲੀ ਕਿਹਾ ਜਾਂਦਾ ਗਾ, ਜੋ ਬਠਿੰਡਾ ਦੇ ਨਜ਼ਦੀਕ, ਇੱਥੇ ਇੱਕ ਹਾਦਸਾ ਹੋ ਚੁੱਕਿਆ ਗਾ। ਮੌਕੇ 'ਤੇ ਪਹੁੰਚੇ, ਵੇਖਿਆ ਤਾਂ ਇੱਕ ਪੈਂਤੀ ਤੋਂ ਚਾਲੀ ਸਾਲ ਦੀ ਲੇਡੀਜ਼ ਜੋ ਛੱਪੜ ਵਿੱਚ ਡੁੱਬ ਗਈ ਸੀ, ਜਿਸ ਦੀ ਮੌਤ ਮੌਕੇ 'ਤੇ ਮੌਤ ਹੋ ਗਈ, ਜਿਸ ਨੂੰ ਮੈਂ ਸੰਗਤ ਪੁਲਿਸ ਦੀ ਰਹਿਨੁਮਾਈ ਦੇ ਹੇਠ ਬਠਿੰਡਾ ਦੀ ਮੋਸਚਰੀ ਵਿਖੇ ਰੱਖ ਕੇ ਆਇਆ।